ਹਾਂਜੀ ਦੋਸਤੋ, ਅੱਜ ਤੁਹਾਨੂੰ ਆਪਾਂ ਇੱਕ ਅਜਿਹੀ ਕੋਠੀ ਦਿਖਾਉਣੇ ਆ ਜਿਹੜੀ ਕਿ ਇੱਕ ਰੈਨੋਵੇਟ ਕਰਕੇ ਨਾ ਪੁਰਾਣੇ ਘਰ ਤੋਂ ਮੋਡੀਫਾਈ ਕਰਕੇ ਇੱਕ ਨਵੀਂ ਲੁੱਕ ਦਿੱਤੀ ਹੋਈ ਆ। ਆ ਵੇਖ ਸਕਦੇ ਹੋ ਤੁਸੀਂ ਐਲੀਵੇਸ਼ਨ, ਬਹੁਤ ਹੀ ਸੋਹਣਾ ਐਲੀਵੇਸ਼ਨ ਹੈ ਇਸ ਕੋਠੀ ਦਾ ਤੇ ਬਹੁਤ ਹੀ ਘੈਂਟ ਮਹਿਲ ਵਰਗੀ ਲੁੱਕ ਦਿੱਤੀ ਆ ਬਾਈ ਮਿਸਤਰੀ ਕੁਲਦੀਪ ਸਿੰਘ ਤੇ ਇੱਕ ਨੀਟੂ ਸਿੰਘ, ਜੋ ਕਿ ਬੁਰਜ ਦੇ ਰਹਿਣ ਵਾਲੇ ਨੇ, ਝਨੀਰ ਏਰੀਆ। ਤੇ ਨਕਸ਼ਾ ਤਿਆਰ ਕਰਵਾਇਆ ਸੀਗਾ ਮੌੜ ਜਸਵਿੰਦਰ ਸਿੰਘ ਤੋਂ, ਜਿਨ੍ਹਾਂ ਦਾ ਆਪਾਂ ਨੰਬਰ ਵੀ ਮੈਂਸ਼ਨ ਕਰਾਂਗੇ ਤੇ ਬਾਈ ਮਿਸਤਰੀ ਹੋਰਾਂ ਦਾ ਵੀ ਨੰਬਰ ਮੈਂਸ਼ਨ ਕਰਾਂਗੇ, ਤੇ ਇਹਨਾਂ ਨਾਲ ਤੁਸੀਂ ਗੱਲਬਾਤ ਕਰ ਸਕਦੇ ਹੋ ਜੇਕਰ ਕੋਈ ਜਾਣਕਾਰੀ ਲੈਣੀ ਹੋਵੇ। ਇਸ ਕੋਠੀ ਦੇ ਵਿੱਚ ਸਿਰਫ ਸੱਤ ਤੋਂ ਅੱਠ ਲੱਖ ਰੁਪਇਆ ਐਡ ਕੀਤਾ ਤੇ ਸਿਰਫ ਫਰੰਟ ਚੇਂਜ ਕੀਤਾ ਦੋਸਤੋ, ਜੋ ਕਿ ਐਲੀਵੇਸ਼ਨ ਹੈ। ਐਲੀਵੇਸ਼ਨ ਦਿੱਤਾ ਕੋਠੀ ਨੂੰ, ਬਾਕੀ ਵਿੱਚੋਂ ਸੇਮ ਕੋਠੀ ਆ ਪਹਿਲਾਂ ਵਾਂਗੂ ਹੀ, ਕੋਈ ਕਮਰਾ ਨਹੀਂ ਢਾਇਆ ਹੈਗਾ, ਕੋਈ ਰੂਮ ਨਹੀਂ ਬਦਲਿਆ, ਸਾਰਾ ਬਿਲਕੁਲ ਸੇਮ ਹੈ। ਤੁਹਾਨੂੰ ਅੰਦਰੋਂ ਵੀ ਦਿਖਾ ਦਿਆਂਗੇ ਸਾਰੀ ਕੋਠੀ। ਤੇ ਸਿਰਫ ਸੱਤ ਤੋਂ ਅੱਠ ਲੱਖ ਰੁਪਇਆ ਲੱਗਿਆ ਇਸ ਕੋਠੀ ਤੇ। ਤੇ ਅੰਦਰਲਾ ਡਿਜ਼ਾਈਨ ਆ ਜਿਹੜਾ, ਉਹ ਤੁਹਾਨੂੰ ਆਪਾਂ ਅੰਦਰੋਂ ਵਿਖਾ ਦਿਆਂਗੇ, ਤੁਹਾਨੂੰ ਪਤਾ ਲੱਗ ਜਾਊਗਾ ਕਿ ਕੀ ਡਿਜ਼ਾਈਨ ਸੀ ਪਹਿਲਾਂ ਇਸ ਘਰ ਦਾ। ਇੱਧਰ ਵੀ ਵੇਖ ਸਕਦੇ ਹੋ ਤੁਸੀਂ ਲੈਫਟ ਸਾਈਡ ਤੇ, ਇਹ ਇਸ ਇਹਨਾਂ ਦੇ ਦੋ ਭਰਾਵਾਂ ਦੀਆਂ ਕੋਠੀਆਂ ਨੇ ਇਹ ਬਣੀਆਂ ਹੋਈਆਂ। ਇਹ ਪੁਰਾਣੀ ਕੋਠੀ ਦੇਖ ਲਓ ਤੁਸੀਂ ਕਿਵੇਂ ਹੈਗੀ, ਇਹ ਵੀ ਇਦਾਂ ਹੀ ਸੀਗੀ ਤੇ ਉਸੇ ਨੂੰ ਮੋਡੀਫਾਈ ਕਰਕੇ ਇਹ ਸ਼ੇਪ ਦਿੱਤੀ ਹੈ ਦੋਸਤੋ। ਵੇਖੋ ਤੁਸੀਂ, ਸੇਮ ਓਨੇ ਹੀ ਰੂਮ ਨੇ, ਉਹੀ ਸਾਰਾ ਕੁਝ ਹੈ ਉਸ ਘਰ ਵਿੱਚ ਵੀ ਤੇ ਇਸ ਘਰ ਵਿੱਚ ਵੀ, ਪਰ ਇਸ ਨੂੰ ਲੁੱਕ ਇੱਕ ਵੱਖਰੀ ਦੇਤੀ, ਬਹੁਤ ਹੀ ਘੈਂਟ ਗੱਲਬਾਤ ਬਣਾਤੀ ਦੋਸਤੋ। ਅੰਦਰ ਚੱਲਦੇ ਹਾਂ, ਆਜੋ ਦਿਖਾਉਣੇ ਤੁਹਾਨੂੰ। ਇਹ ਮੇਨ ਡੋਰ ਆ ਗਿਆ ਕੋਠੀ ਦਾ। ਆ ਵੇਖੋ, ਫਸਟ ਤੇ ਹੋਲੀਡੋਰ ਬਣਿਆ ਹੋਇਆ, ਜੋ ਕਿ ਇੱਕ ਪੌੜੀਆਂ ਦੇ ਨੀਚੇ ਇੱਕ ਇੱਧਰ ਦਰਾਜ ਦਿੱਤੇ ਹੋਏ ਨੇ ਤੇ ਪੌੜੀਆਂ ਦੇ ਨੀਚੇ ਛੋਟਾ ਕੱਪ ਬੋਰਡ ਬਣਾਇਆ ਹੋਇਆ ਸਮਾਨ ਵਗੈਰਾ ਰੱਖਣ ਨੂੰ। ਫਸਟ ਤੇ ਲੈਫਟ ਸਾਈਡ ਤੇ ਡਰਾਇੰਗ ਰੂਮ ਦੋਸਤੋ। ਇਹ ਵੇਖੋ, ਕਮਰੇ ਵਧੀਆ ਖੁੱਲੇ ਨੇ ਪੁਰਾਣੇ ਘਰ ਦੀ ਤਰ੍ਹਾਂ, ਪੁਰਾਣੇ ਘਰਾਂ 'ਚ ਖੁੱਲੇ ਹੁੰਦੇ ਸੀ। ਚੌਦਾਂ ਬਾਈ ਚੌਦਾਂ ਦੇ ਕਮਰੇ ਨੇ ਬਾਈ ਹੋਰਾਂ ਦੇ। ਤੇ ਇੱਧਰ ਰਾਈਟ ਸਾਈਡ ਤੇ ਦੋਸਤੋ ਪੌੜੀਆਂ ਦੇ ਨਾਲ ਇੱਧਰ ਕਿਚਨ ਆ ਬਾਈ ਹੋਰਾਂ ਦਾ। ਤੇ ਇਹ ਦੇਖੋ, ਲੋਬੀ ਬਹੁਤ ਖੁੱਲੀ ਹੈਗੀ, ਲੋਬੀ ਦੇ ਵਿੱਚ ਚਾਨਣ ਬਹੁਤ ਜ਼ਿਆਦਾ ਪੈਂਦਾ, ਵਧੀਆ ਨੈਚੁਰਲ ਲਾਈਟ ਪੈਂਦੀ ਹੈਗੀ, ਐ ਨਹੀਂ ਹੈਗੀ ਤੰਗੀ ਹੈ ਜਾਂ ਕੋਈ ਉਹ ਹੈਗੀ। ਤੇ ਇੱਧਰ ਰਾਈਟ ਸਾਈਡ ਤੇ ਕਿਚਨ ਹੈਗਾ, ਜੋ ਕਿ ਵਧੀਆ ਖੁੱਲਾ ਕਿਚਨ ਹੈ ਇਹ ਵੀ। ਆ ਵੇਖੋ, ਚੌਦਾਂ ਬਾਈ ਦਸ ਸਕੁਅਰ ਫੁੱਟ ਦਾ ਇਹ ਕਿਚਨ ਆ, ਵੇਖ ਸਕਦੇ ਹੋ ਦੋਸਤੋ। ਤੇ ਇੱਥੇ ਇੱਕ ਡਾਈਨਿੰਗ ਟੇਬਲ ਲੱਗਿਆ ਹੋਇਆ ਲੋਬੀ ਦੇ ਵਿੱਚ, ਲੋਬੀ ਖੁੱਲੀ ਹੈ, ਜਗ੍ਹਾ ਕਾਫੀ ਹੈਗੀ, ਬਹੁਤ ਵਧੀਆ ਨਕਸ਼ਾ ਦੋਸਤੋ। ਉੱਪਰ ਦੇਖੋ, ਇਹ ਸੀਸਾ ਪਾਇਆ ਹੋਇਆ ਉੱਪਰ ਚਾਨਣ ਵਾਸਤੇ ਛੱਤ ਦੇ ਵਿੱਚ, ਲੋਬੀ ਦੇ ਵਿੱਚ ਦੋਸਤੋ, ਸੈਂਟਰ ਦੇ ਵਿਚਾਲੇ। ਤੇ ਇਸ ਦੇ ਨਾਲ ਡਰਾਇੰਗ ਰੂਮ ਦੇ ਬੈਕ ਸਾਈਡ ਤੇ ਲੈਫਟ ਸਾਈਡ ਤੇ ਸਟੋਰ ਦਿੱਤਾ ਹੋਇਆ ਇੱਕ ਵਿਚਾਲੇ, ਆ ਵੇਖੋ। ਤੇ ਉਸ ਦੇ ਬੈਕ ਸਾਈਡ ਤੇ ਸਟੋਰ ਦੇ ਬਾਅਦ ਇੱਕ ਹੋਰ ਬੈੱਡਰੂਮ ਆ। ਤਿੰਨ ਕਮਰੇ ਨੇ ਦੋਸਤੋ। ਇੱਧਰ ਲੈਫਟ ਸਾਈਡ ਤੇ ਇਹ ਬੈੱਡਰੂਮ ਆ ਗਿਆ, ਇਹ ਵੀ ਪੂਰਾ ਖੁੱਲਾ ਬੈੱਡਰੂਮ ਆ ਦੋਸਤੋ, ਵਿੱਚੇ ਸੋਫੇ ਵਗੈਰਾ ਵੀ ਲੱਗ ਸਕਦੇ ਨੇ, ਕੱਪਬੋਰਡ ਵਗੈਰਾ ਵੀ ਬਣੇ ਹੋਏ ਨੇ, ਪੂਰੀ ਜਗ੍ਹਾ ਹੈਗੀ।
ਆ ਵੇਖੋ, ਬਹੁਤ ਹੀ ਸੋਹਣਾ ਵਧੀਆ ਨਕਸ਼ਾ ਪਹਿਲਾਂ ਦੇ ਹੀ। ਬਾਈ ਹੋਰਾਂ ਦਾ ਪੁਰਾਣਾ ਘਰ ਬਹੁਤ ਜ਼ਿਆਦਾ ਸੋਹਣਾ ਪਿਆ ਸੀ, ਵਧੀਆ ਪਿਆ ਸੀ। ਇਹ ਵਾਸ਼ਰੂਮ ਜੋ ਕਿ ਲੋਬੀ ਨਾਲ ਵੀ ਅਟੈਚ ਆ ਤੇ ਕਮਰੇ ਦੇ ਫਰੰਟ ਤੇ ਆ ਗਿਆ। ਇੱਧਰ ਟਾਇਲਟ ਵਗੈਰਾ ਬਣਿਆ ਹੋਇਆ ਹੈਗਾ। ਜੇਕਰ ਗੱਲ ਕਰੀਏ ਮੇਨ ਡੋਰ ਦੇ, ਮੇਨ ਡੋਰ ਤੋਂ ਸਾਹਮਣੇ ਆ ਗਏ ਦੋਸਤੋ, ਤੇ ਇੱਧਰ ਰਾਈਟ ਸਾਈਡ ਤੇ ਜਗ੍ਹਾ ਛੱਡ ਕੇ ਕਿਚਨ ਦੇ ਪਿੱਛੇ ਤੇ ਉਦੋਂ ਬਾਅਦ ਇੱਕ ਬੈੱਡਰੂਮ ਹੋਰ ਦੋਸਤੋ ਇਹ ਹੈਗਾ। ਦੋ ਬੈੱਡਰੂਮ ਨੇ ਇਸ ਕੋਠੀ ਦੇ ਵਿੱਚ। ਫਰੰਟ ਤੇ ਆ ਗਿਆ ਇੱਕ, ਉਹ ਵੇਖ ਸਕਦੇ ਹੋ ਸਟੋਰ, ਤੇ ਅੱਗੇ ਇੱਕ ਡਰਾਇੰਗ ਰੂਮ ਆ ਗਿਆ ਤੇ ਉਹ ਕਿਚਨ ਆ ਗਿਆ। ਤੇ ਉੱਪਰੋਂ ਵਿਖਾਉਣੇ ਤੁਹਾਨੂੰ, ਆਜੋ ਸੈਕੰਡ ਪੋਰਸ਼ਨ ਵੀ ਦਿਖਾ ਦਿੰਨੇ ਹੈਗੇ। ਬਹੁਤ ਹੀ ਜ਼ਿਆਦਾ ਵਧੀਆ ਤਰੀਕੇ ਨਾਲ ਡਿਜ਼ਾਈਨ ਕੀਤਾ ਹੋਇਆ ਘਰ ਸੀ ਪਹਿਲਾਂ। ਤੇ ਫਰੰਟ ਤੋਂ ਐਲੀਵੇਸ਼ਨ, ਐਲੀਵੇਸ਼ਨ ਦੀ ਸਿਰਫ ਸੱਤ ਤੋਂ ਅੱਠ ਲੱਖ ਰੁਪਇਆ ਖਰਚਾ ਆ ਕੇ ਬਾਈ ਹੋਰਾਂ ਨੇ ਇੱਕ ਨਾ ਨਵੀਂ ਕੋਠੀ ਤਿਆਰ ਕਰਤੀ ਜਮਾਂ। ਕੋਈ ਨਹੀਂ ਕਹਿ ਸਕਦਾ ਕਿ ਇਹ ਪੁਰਾਣੀ ਕੋਠੀ ਹੈ। ਦੇਖ ਕੇ ਤੇ ਵੇਖਣ ਨੂੰ ਜੀ ਕਰਦਾ ਕੋਠੀ, ਬਹੁਤ ਹੀ ਸੋਹਣੀ ਲੁੱਕ ਦਿੱਤੀ ਹੈ ਦੋਸਤੋ।
ਇਸ ਕੋਠੀ ਵਿੱਚ ਸੱਤ ਅੱਠ ਸੌ ਸਕੁਅਰ ਫੁੱਟ ਏਰੀਆ ਜੋੜਿਆ ਹੁਣ ਨਵਾਂ, ਜਿਸ ਦੇ ਵਿੱਚ ਇੱਕ ਵਾਸ਼ਰੂਮ ਤੇ ਬਾਲਕੋਨੀ ਕਹਿ ਸਕਦੇ ਹਾਂ ਜਾਂ ਇੱਕ ਐਲੀਵੇਸ਼ਨ ਫਰੰਟ ਵਾਲਾ ਦੋਸਤੋ।
ਸੈਕੰਡ ਪੋਰਸ਼ਨ ਤੇ ਸਿਰਫ ਇੱਕ ਕਮਰਾ ਬਣਿਆ ਹੋਇਆ ਦੋਸਤੋ। ਰਾਈਟ ਸਾਈਡ ਤੇ ਦੇਖ ਸਕਦੇ ਹੋ ਤੁਸੀਂ ਇੱਕ ਬੈੱਡਰੂਮ ਹੈ ਦੋਸਤੋ, ਜੋ ਪਹਿਲਾਂ ਹੀ ਸੀਗਾ। ਇਹ ਵਾਲਾ ਇਹ ਬੈੱਡਰੂਮ ਬਣਿਆ ਹੋਇਆ ਹੈਗਾ ਉੱਪਰ ਸੈਕੰਡ ਪੋਰਸ਼ਨ ਤੇ, ਜੋ ਪਹਿਲਾਂ ਹੀ ਸੀਗਾ। ਸਿਰਫ ਇੱਕ ਇਹ ਵਾਸ਼ਰੂਮ ਤਿਆਰ ਕੀਤਾ ਹੁਣ ਨਵਾਂ। ਇਹ ਵੇਖੋ, ਇਹ ਵਾਸ਼ਰੂਮ ਹੁਣ ਤਿਆਰ ਕੀਤਾ, ਹੁਣ ਬਣਾਇਆ ਨਵਾਂ ਇਹ ਬਾਈ ਹੋਰਾਂ ਨੇ। ਤੇ ਇੱਕ ਫਰੰਟ ਤੋਂ ਜਿਹੜਾ ਕਿ ਦੇਖ ਸਕਦੇ ਹੋ ਤੁਸੀਂ ਐਲੀਵੇਸ਼ਨ ਤਿਆਰ ਕੀਤਾ, ਜੋ ਕਿ ਬਾਲਕੋਨੀ ਕਹਿ ਸਕਦੇ ਹਾਂ ਆਪਾਂ। ਇਹ ਕਲਾਸੀਕਲ ਲੁੱਕ ਦਿੱਤੀ ਹੈ ਇਸ ਕੋਠੀ ਨੂੰ। ਇਹ ਵੇਖੋ, ਇਹ ਡਬਲ ਪੋਰਸ਼ਨ, ਡਬਲ ਸਟੋਰੀ ਤੇ ਆਪਾਂ। ਤੇ ਆਜੋ ਉੱਪਰ ਚੱਲਦੇ ਹਾਂ, ਉੱਪਰੋਂ ਵੀ ਵਿਖਾ ਦਿੰਨੇ ਆ ਥਰਡ ਸਟੋਰੀ ਤੇ। ਤੇ ਕਿਵੇਂ ਲੱਗੀ ਕੋਠੀ ਦੋਸਤੋ, ਕਮੈਂਟਾਂ ਵਿੱਚ ਜਰੂਰ ਦੱਸਿਓ। ਤੇ ਇਦਾਂ ਦੀਆਂ ਨਵੀਆਂ-ਨਵੀਆਂ ਕੋਠੀਆਂ ਵੇਖਣ ਵਾਸਤੇ ਆਪਣੇ ਪੇਜ ਨੂੰ ਫੋਲੋ ਜਰੂਰ ਕਰਿਓ, ਫੇਸਬੁੱਕ ਤੇ ਵੀ, YouTube ਤੇ ਵੀ, Punjab Pb ਇਕੱਤੀ। ਆਪਾਂ ਹਰ ਰੋਜ਼ ਨਵੀਂ ਕੋਠੀ ਦੀ ਵੀਡੀਓ ਪਾਉਣੇ ਆ ਦੋਸਤੋ, ਤਾਂ ਜੋ ਕਿਸੇ ਵੀਰ ਭਰਾ ਦਾ ਕੋਈ ਫਾਇਦਾ ਹੋ ਸਕੇ। ਤੇ ਆਹ ਵੇਖੋ, ਉੱਪਰ ਜਾਲੀ ਵਗੈਰਾ ਲੱਗੀ ਹੋਈ ਆ ਕਲਾਸੀਕਲ ਲੁੱਕ ਦੀ, ਜਿਹੜੀ ਕਿ ਨਿਊ ਡਿਜ਼ਾਈਨ ਦੀ ਨਵੀਆਂ ਆ ਰਹੀਆਂ ਹੁਣ। ਤੇ ਇੱਧਰ ਟੈਂਕੀ ਦੀ ਸਲੈਬ ਪਾਈ ਹੋਈ ਆ। ਤੇ ਇੱਕ ਤੁਹਾਨੂੰ ਉੱਪਰੋਂ ਹੀ ਪੁਰਾਣਾ ਘਰ ਵੀ ਦਿਖਾ ਦਿੰਦੇ ਆ ਦੋਸਤੋ। ਇਹ ਸਿਰਫ ਮਮਟੀ ਹੈਗੀ ਉੱਪਰ ਥਰਡ ਸਟੋਰੀ ਤੇ, ਜੋ ਕਿ ਇੱਕ ਐਲੀਵੇਸ਼ਨ ਦਿੰਦੀ ਆ ਫਰੰਟ ਤੋਂ। ਇਹ ਸੈਂਟਰ ਆ ਗਿਆ, ਇਹ ਸਾਈਡ ਵਾਲਾ ਰਾਈਟ ਸਾਈਡ ਤੇ ਪੁਰਾਣਾ ਘਰ ਹੈ ਦੋਸਤੋ ਦੂਸਰੇ ਭਰਾ ਦਾ, ਤੇ ਇਹ ਨਵਾਂ ਤਿਆਰ ਕੀਤਾ ਹੁਣ। ਇਹ ਵੇਖੋ, ਇਹ ਸੈਂਟਰ ਵਾਲੀ ਕੰਧ ਹੈਗੀ, ਤੁਹਾਨੂੰ ਅੱਗੇ ਜਾ ਕੇ ਵੀ ਵਿਖਾ ਦਿੰਨੇ ਆਂਗੇ। ਇੰਨੇ ਕੁ ਪੈਸਿਆਂ ਦੇ ਵਿੱਚ ਆ ਬਾਈ ਹੋਰਾਂ ਦੀ ਕੋਠੀ ਨਹੀਂ ਪੈਂਦੀ ਸੀ, ਤੀਹ ਤੋਂ ਚਾਲੀ ਲੱਖ ਰੁਪਇਆ ਲਾ ਕੇ ਵੀ ਇਦਾਂ ਦੀ ਲੁੱਕ ਨਹੀਂ ਬਣਨੀ ਸੀ ਦੋਸਤੋ। ਜੇਕਰ ਤੁਸੀਂ ਸਹਿਮਤ ਹੋ ਤਾਂ ਦੱਸੋ ਜਰੂਰ, ਕਮੈਂਟਾਂ ਵਿੱਚ ਜਰੂਰ ਦੱਸੋ ਕਿਵੇਂ ਲੱਗਦੀ ਹੈ ਕੋਠੀ। ਤੇ ਇਹ ਵੇਖੋ, ਇਹ ਪੁਰਾਣੀ ਲੁੱਕ ਹੈ ਪੁਰਾਣੇ ਘਰ ਦੀ। ਆ ਵੇਖੋ, ਸਾਰਾ ਸੇਮ ਘਰ ਸੀਗਾ ਬਿਲਕੁਲ, ਉਨੀ ਏਰੀਆ ਸੀਗਾ ਇਹ। ਆ ਵੇਖ ਸਕਦੇ ਹੋ ਤੁਸੀਂ। ਤੇ।